ਗੁਰਦਾਸਪੁਰ ਪੁਲਿਸ ਦੇ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਮੰਦਿਰ ਦੇ ਵਿੱਚੋਂ 19 ਲੱਖ ਰੁਪਏ ਚੋਰੀ ਕਰਨ ਵਾਲਾ ਚੋਰ ਗ੍ਰਿਫਤਾਰ ਕੀਤਾ ਹੈ ਤੇ ਇਸ ਦੇ ਕੋਲੋਂ 17.85 ਲੱਖ ਰੁਪਏ ਬਰਾਮਦ ਹੋਏ ਨੇ, ਯਾਨੀ ਕਿ 17 ਲੱਖ 85 ਹਜ਼ਾਰ ਰੁਪਏ ਇਸ ਦੇ ਕੋਲੋਂ ਬਰਾਮਦ ਕੀਤਾ ਗਿਆ। ਤਾਂ ਬੀਤੇ ਦਿਨੀ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਿੱਚ ਦਿਨ ਦਿਹਾੜੇ ਇੱਕ ਮੰਦਿਰ ਪਰਿਸਰ ਦੇ ਵਿੱਚ ਚੋਰੀ ਹੁੰਦੀ ਹੈ ਤੇ ਇਸ ਚੋਰੀ ਨੂੰ ਅੰਜਾਮ ਦੇਣ ਵਾਲਾ ਚੋਰ ਮੰਦਿਰ ਦੇ ਵਿੱਚ ਪੁਜਾਰੀ ਦੀ ਅਲਮਾਰੀ ਤੋੜ ਕੇ 19 ਲੱਖ ਰੁਪਏ ਲੈ ਕੇ ਫਰਾਰ ਹੋ ਜਾਂਦਾ ਹੈ। ਇਹ ਚੋਰ ਇੰਨਾ ਸ਼ਾਤਰ ਸੀ ਕਿ ਮੰਦਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਵੀ ਨਾਲ ਲੈ ਗਿਆ। ਉੱਥੇ ਜਦ ਵਾਰਦਾਤ ਦੀ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ 24 ਘੰਟਿਆਂ ਦੇ ਵਿੱਚ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਕਾਬੂ ਕੀਤਾ ਗਿਆ। ਇਸ ਬਾਬਤ ਐਸਐਸਪੀ ਗੁਰਦਾਸਪੁਰ ਦਾ ਇਹ ਕਹਿਣਾ ਹੈ ਕਿ ਪੁਲਿਸ ਪਾਰਟੀ ਦੇ ਵੱਲੋਂ ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ, ਮਾਮਲੇ ਨੂੰ ਟਰੇਸ ਕੀਤਾ ਗਿਆ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਇਸ ਦੇ ਕੋਲੋਂ 17 ਲੱਖ 85 ਹਜ਼ਾਰ ਰੁਪਏ ਵੀ ਬਰਾਮਦ ਕੀਤੇ ਗਏ ਨੇ। ਫਿਲਹਾਲ ਇਸ ਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
मेला है सर, इस करके तैयारियां सारी हो चुकी हैं और डबल ओवन चलाने थे कल
ਬਾਬਾ ਜੀ, ਬਹੁਤ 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 ਸਾਰੀ ਸਾਹਿਬ, ਐਸਐਚਓ ਸਾਹਿਬ।
मैं रामकृष्ण महंत, कृष्ण मंदिर धारीवाल, मैं एसएसपी, डीएसपी, एसएचओ और स्पेशल ब्रांच, मैं सभी का हार्दिक तहे दिल से बहुत बहुत धन्यवाद करता हूँ।
ਸਪੈਸ਼ਲ ਬ੍ਰਾਂਚ।
मैं अपने संत समाज की तरफ से सभी को आशीर्वाद देता हूँ, तहे दिल से शुक्रिया करता हूँ। उन्होंने बहुत मेहनत करके 24 घंटे के अंदर इस मसले को हल कर दिया और सभी की इज्जत को बरकरार रखा। नहीं तो संत समाज में और भक्तों में बहुत ऐसा मैसेज चला गया था, सभी रो रहे थे मेरे साथ कि ये क्या हो गया हमारे हिंदू समाज को। परंतु मैं एसएसपी का और सारी टीम का बहुत बहुत अपने, मेरे पास शब्द नहीं है, वो उन शब्दों से सही उनको तहे दिल से शुक्रिया अदा करता हूँ। जैसे 19 लाख के चोरी हुई थी तो करीब करीब मेरे बताया कि वो सब बरामद कर लिए हैं, थोड़े से पैसे उसने खर्च कर लिए थे, बाकी मेरे को ये ज्ञात हुआ कि वो पैसे बरामद कर लिए गए।
ਜੀ, ਆ ਜਿਹੜੀ ਵਾਰਦਾਤ ਹੈ, ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈਗੀ, ਦੁਪਹਿਰ ਦਾ ਟਾਈਮ ਸੀ, ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ, ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ, ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਇਆ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਇਆ ਚੋਰੀ ਹੋਇਆ ਐਂਡ ਉੱਥੇ ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ, ਐਸਐਚਓ ਜਿਹੜੇ ਧਾਰੀਵਾਲ ਹੈ ਐਂਡ ਡੀਐਸਪੀ ਧਾਰੀਵਾਲ ਹੈ, ਉਹਨਾਂ ਨੇ ਮੌਕੇ ਤੇ ਵਿਜ਼ਿਟ ਕੀਤਾ ਹੈਗਾ। ਸਾਡੇ ਐਸਪੀ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ, ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ, ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ। ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਧਾਰੀਵਾਲ ਦੇ ਨਿਰਦੇਸ਼ਨ ਹੇਠ ਇਹਦੇ 'ਚ ਕੰਮ ਕਰਦੀ ਪਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਸਾਡਾ ਜਿਹੜਾ ਮੁਕੱਦਮਾ ਅਸੀਂ ਵਿਦਇਨ 24 ਆਵਰ ਟ੍ਰੇਸ ਕਰ ਲਿਆ ਹੈਗਾ। ਇਹਦੇ 'ਚ ਲਗਭਗ 17 ਲੱਖ 85 ਹਜ਼ਾਰ ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਇਹਦੇ 'ਚ ਅਸੀਂ ਜਿਹੜਾ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਹੈਗਾ। ਉਹਦਾ ਨਾਮ ਉਜੀਤ ਹੈਗਾ, ਉਹਦੀ ਉਮਰ ਲਗਭਗ 30 ਸਾਲ ਹੈਗੀ ਆ, ਜਿਹੜਾ ਲੁਧਿਆਣਾ ਮੁਹੱਲਾ ਜਿਹੜਾ ਧਾਰੀਵਾਲ ਦਾ ਰਹਿਣ ਵਾਲਾ ਹੈਗਾ ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਇਹਦੇ 'ਚ ਪਹਿਲਾਂ ਤਿੰਨ ਪਰਚੇ ਦਰਜ ਨੇ, ਦੋ ਸਿਟੀ ਦੇ ਵਿੱਚ ਦਰਜ ਹੈਗਾ, ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ। ਉਹ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ, ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰ ਰਹੇ ਹਾਂ। ਦੇਖੋ ਜੀ, ਇਹਦੇ 'ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆਂ। ਇਹਦੇ 'ਚ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ 'ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਐਂਡ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਟ੍ਰੇਸ ਕਰ ਲਿਆ।
ਸਾਰੇ ਪੈਸੇ ਰਿਕਵਰ ਕੀਤੇ ਜਿਹੜੇ ਵਿੱਚੋਂ?
ਆਲਮੋਸਟ ਸਾਰੇ ਪੈਸੇ ਰਿਕਵਰ ਹੋ ਗਏ ਹੈਗੇ। ਬਾਕੀ ਅਸੀਂ ਪੁੱਛਗਿੱਛ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੇ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ।
ਸਰ, ਇਹ ਚੋਰੀ ਟਰੇਸ ਕਰਦਾ ਸੀ ਪਹਿਲਾਂ ਘਰਾਂ ਨੂੰ ਜਾਂ ਰੈਕਿੰਗ ਕਰਦਾ ਸੀ ਜਾਂ ਕਿੱਦਾਂ ਚੋਰੀ ਨੂੰ ਅੰਜਾਮ ਦਿੰਦਾ ਸੀ?
ਦੇਖੋ, ਆਹ ਸਾਰੀ ਚੀਜ਼ਾਂ ਕਿਉਂਕਿ ਹਾਲੇ ਅਕਿਊਜ਼ਡ ਫੜਿਆ ਗਿਆ ਹੈਗਾ, ਉਹਦੀ ਕਸਟੋਡੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ। ਅਸੀਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ, ਜਿੰਨੇ ਵੀ ਐਂਗਲ ਹੈਗੇ, ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕੀ ਇਹਨਾਂ ਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਆ, ਵਟਐਵਰ ਜੇ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਚੈੱਕ ਕਰ ਲਾਂਗੇ।
ਤੇ ਜੀ, ਇਹ ਦੱਸਿਓ ਕਿ ਕੀ ਹੈ ਪਾਰਟਿਕੂਲਰ ਪੈਸੇ ਚੋਰੀ ਕਰਨ ਗਿਆ ਸੀ ਉੱਥੇ ਕਿ ਜਾਂ?
ਦੇਖੋ, ਉਹ ਤਾਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ। ਉਹ ਅਸੀਂ ਜਦੋਂ ਅਸੀਂ ਅਕਿਊਜ਼ਡ ਨੂੰ ਰਿਮਾਂਡ ਤੇ ਅਸੀਂ ਲੈਣਾ ਹੈਗਾ ਐਂਡ ਰਿਮਾਂਡ ਤੇ ਅਸੀਂ ਇਨ ਸਾਰੇ ਸਵਾਲਾਂ ਦਾ, ਜਿਹੜੇ ਜਿਹੜੇ ਵੀ ਸਵਾਲ ਜਿਹੜੇ ਹੈਗੇ, ਇਹਨਾਂ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਇਹਨਾਂ ਦਾ ਕੋਈ ਹੋਰ ਕੋਈ ਪਾਰਟਨਰ ਤਾਂ ਨਹੀਂ ਹੈ ਜਾਂ ਕਿਸੇ ਨੇ ਰੈਕੀ ਕੀਤੀ ਹੈ, ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ, ਇਸ਼ੂਜ਼ ਹੈ, ਉਹ ਅਸੀਂ ਇੰਟਰੋਗੇਸ਼ਨ 'ਚ ਅਸੀਂ ਡਿਸਕਸ ਕਰਾਂਗੇ।
ਸਰ, ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ, ਇਹ ਕਿੱਥੋਂ ਆਈ ਸੀਗੀ?
ਦੇਖੋ, ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਵੇਚੀ ਸੀਗੀ, ਉਹਨਾਂ ਦੇ ਪੈਸੇ ਹੈਗੇ। ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹ ਵੀ ਅਸੀਂ ਚੈੱਕ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਹੀ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.